ਅਸੀਂ ਦੇਖ ਰਹੇ ਹਾਂ ਬਾਰਿਸ਼ ਦਾ ਮੌਸਮ ਹੈ, ਸਭ ਦਾ ਦਿਲ ਕਰਦਾ ਹੈ ਅਸੀਂ ਬਾਜ਼ਾਰ ਜਾਈਏ, ਮਾਰਕੀਟ 'ਚ ਪਕੌੜੇ ਦੇਖ ਕੇ ਅਸੀਂ ਟੈਂਪਟ ਹੁੰਦੇ ਹਾਂ, ਸਮੋਸੇ ਦੇਖ ਕੇ ਟੈਂਪਟ ਹੁੰਦੇ ਹਾਂ, ਪਰ ਸਾਨੂੰ ਇਹ ਨਹੀਂ ਖਾਣੇ ਚਾਹੀਦੇ। ਇਹ ਸਾਡੇ ਵਾਸਤੇ ਹੈਲਦੀ ਨਹੀਂ ਹੈ ਕਿਉਂਕਿ ਇਹ ਕੰਟੈਮੀਨੇਟਿਡ ਫੂਡਸ ਹੈ। ਬਾਹਰ ਕੜਾਈਆਂ 'ਚ, ਖੁੱਲੀਆਂ ਕੜਾਈਆਂ 'ਚ ਇਹ ਤਲੇ ਜਾ ਰਹੇ ਹੈ। ਪਤਾ ਨਹੀਂ ਉਹ ਤੇਲ ਕਿੰਨੀ ਵਾਰੀ ਯੂਜ਼ ਕੀਤਾ ਹੈ, ਕਿੰਨਾ ਮੱਖੀਆਂ ਤੇ ਮੱਛਰ ਉਹਦੇ ਅੰਦਰ ਹੈ। ਇਸ ਵਾਸਤੇ ਸਾਨੂੰ ਅਵੋਇਡ ਕਰਨੇ ਚਾਹੀਦੇ ਆ ਬਾਹਰ ਦੇ ਖਾਣੇ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਘਰ ਹੈਲਦੀ ਸਬਸਟੀਟਿਊਟਸ ਖਾ ਲਈਏ। ਅਗਰ ਤੁਸੀਂ ਘਰ ਦੀ ਅਸੀਂ ਗੱਲ ਕਰੀਏ ਤੇ ਤੁਸੀਂ ਬੇਸਨ ਦਾ ਚੀਲਾ ਘਰ ਬਣਾ ਕੇ ਖਾ ਸਕਦੇ ਹੋ। ਬ੍ਰੈਡ ਦੇ ਉੱਪਰ ਬੇਸਨ ਰੈਪ ਕਰਕੇ ਤੁਸੀਂ ਉਹਨੂੰ ਨਾਨ ਸਟਿਕ ਪੈਨ ਤੇ ਬਣਾ ਕੇ ਖਾ ਸਕਦੇ ਹੋ। ਤੁਸੀਂ ਮਿਲੇਟਸ ਦੇ ਚੀਲੇ ਬਣਾ ਕੇ ਉਹਦੇ ਉੱਪਰ ਤੁਸੀਂ ਆਪਣੀਆਂ ਪੀਜ਼ਾ ਦੀਆਂ ਵੈਜੀਟੇਬਲਸ ਤੇ ਚੀਜ਼ ਪਾ ਕੇ ਉਹਨੂੰ ਬੇਕ ਕਰਕੇ ਆਪਣੀਆਂ ਕ੍ਰੇਵਿੰਗਸ ਪੀਜ਼ਾ ਦੀਆਂ ਖਤਮ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਘਰ ਦੇ ਹੈਲਦੀ ਖਾਣੇ ਖਾਓ। ਇਸ ਤੋਂ ਇਲਾਵਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬਾਹਰ ਦੀਆਂ ਰਾਅ ਸੈਲਡਸ ਨਾ ਖਾਈਏ। ਅਗਰ ਅਸੀਂ ਗੱਲ ਕਰੀਏ, ਅਸੀਂ ਬਾਹਰ ਦੇਖਦੇ ਹਾਂ ਸਟਾਲਸ ਲੱਗੇ ਹੁੰਦੇ ਆ ਜਿੱਥੇ ਫਰੈਸ਼ ਕੱਟ ਫਰੂਟਸ ਪਏ ਹੁੰਦੇ ਆ, ਜਿਵੇਂ ਕਿ ਪਪਾਇਆ ਪਿਆ ਹੈ, ਖੀਰਾ ਪਿਆ ਹੈ, ਮੂਲੀ ਪਈ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸ਼ੱਕਰਕੰਦੀ ਦਾ ਮੌਸਮ ਹੈ, ਉਹ ਉਹਨਾਂ ਨੇ ਕੱਟ ਕੇ ਰੱਖੀ ਹੁੰਦੀ ਹੈ। ਪਲੀਜ਼ ਰਿਕੁਐਸਟ ਹੈ, ਬਾਹਰ ਦੇ ਪਹਿਲੇ ਦੇ ਕੱਟੇ ਹੋਏ ਫਰੂਟਸ ਨਾ ਖਾਓ, ਇਹ ਬਹੁਤ ਅਨਹਾਈਜੀਨਿਕ ਹੈ। ਕੋਸ਼ਿਸ਼ ਕਰੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਕੁਕਡ ਫੂਡਸ ਖਾਓ। ਜਿੰਨੇ ਵੀ ਪੱਕੇ ਹੋਏ ਫੂਡਸ ਖਾਓਗੇ, ਉਨੀ ਘੱਟ ਇਨਫੈਕਸ਼ਨ ਦਾ ਡਰ ਹੋਏਗਾ। ਜਿੰਨੇ ਤੁਸੀਂ ਕੱਚੇ ਫੂਡ ਜ਼ਿਆਦਾ ਖਾਓਗੇ, ਤੁਹਾਨੂੰ ਇਨਫੈਕਸ਼ਨ ਦਾ ਡਰ ਜ਼ਿਆਦਾ ਰਹੇਗਾ। ਨੈਕਸਟ ਪੁਆਇੰਟ is ਕਿ ਅਸੀਂ ਬਾਹਰ ਅਗਰ ਜਾ ਰਹੇ ਹਾਂ, ਅਸੀਂ ਉੱਥੇ ਫਰੈਸ਼ ਫਰੂਟ ਜੂਸਸ ਲੈ ਰਹੇ ਹਾਂ, ਅਸੀਂ ਸੋਚ ਰਹੇ ਹਾਂ ਇਹ ਹੈਲਦੀ ਹੈ, ਜਾਂ ਮਿਲਕ ਸ਼ੇਕ ਪੀ ਰਹੇ ਹਾਂ ਜਾਂ ਕਾਰਬੋਨੇਟਿਡ ਡਰਿੰਕਸ ਲੈ ਰਹੇ ਹਾਂ, ਉਹ ਵੀ ਸਾਡੀ ਸਿਹਤ ਵਾਸਤੇ ਬਹੁਤ ਨੁਕਸਾਨਦੇਹ ਹੈ ਬਾਰਿਸ਼ ਦੇ ਮੌਸਮ 'ਚ ਸਪੈਸ਼ਲੀ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਘਰ ਹਰਬਲ ਟੀਜ਼ ਬਣਾ ਕੇ ਪੀਏ, ਗ੍ਰੀਨ ਟੀ ਲਈਏ, ਘਰ ਅਸੀਂ ਕਾੜਾ ਬਣਾ ਲਈਏ। ਜਿਵੇਂ ਕਿ ਅਸੀਂ ਗੱਲ ਕਰੀਏ, ਤੁਲਸੀ ਤੇ ਅਦਰਕ ਪਾ ਕੇ ਅਸੀਂ ਕਾੜਾ ਬਣਾ ਸਕਦੇ ਹਾਂ, ਉਹ ਪੀਏ, ਉਹ ਸਾਡੀ ਇਮਿਊਨਿਟੀ ਨੂੰ ਬੂਸਟ ਕਰੇਗਾ। ਅਸੀਂ ਆਪਣੀ ਡਾਈਟ ਦੇ ਵਿੱਚ ਕਿਤੇ ਕਿਤੇ ਗਾਰਲਿਕ ਜ਼ਰੂਰ ਐਡ ਕਰੀਏ, ਲਸਣ ਦੀ ਅਸੀਂ ਗੱਲ ਕਰ ਰਹੇ ਹਾਂ, ਉਹਦੇ ਨਾਲ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ। ਤੁਸੀਂ ਦੇਖੋਗੇ, ਅਗਰ ਤੁਸੀਂ ਛੋਟੇ ਛੋਟੇ ਚੇਂਜਸ ਕਰੋਗੇ ਤਾਂ ਤੁਸੀਂ ਬਰਸਾਤ ਦੇ ਮੌਸਮ 'ਚ ਇਨਫੈਕਸ਼ਨ ਤੋਂ ਬਚ ਪਾਓਗੇ। ਅਸੀਂ ਦੇਖ ਰਹੇ ਹਾਂ ਬਾਰਿਸ਼ ਦਾ ਮੌਸਮ ਹੈ, ਸਭ ਦਾ ਦਿਲ ਕਰਦਾ ਹੈ ਅਸੀਂ ਬਾਜ਼ਾਰ ਜਾਈਏ, ਮਾਰਕੀਟ 'ਚ ਪਕੌੜੇ ਦੇਖ ਕੇ ਅਸੀਂ ਟੈਂਪਟ ਹੁੰਦੇ ਹਾਂ, ਸਮੋਸੇ ਦੇਖ ਕੇ ਟੈਂਪਟ ਹੁੰਦੇ ਹਾਂ, ਪਰ ਸਾਨੂੰ ਇਹ ਨਹੀਂ ਖਾਣੇ ਚਾਹੀਦੇ। ਇਹ ਸਾਡੇ ਵਾਸਤੇ ਹੈਲਦੀ ਨਹੀਂ ਹੈ ਕਿਉਂਕਿ ਇਹ ਕੰਟੈਮੀਨੇਟਿਡ ਫੂਡਸ ਹੈ। ਬਾਹਰ ਕੜਾਈਆਂ 'ਚ, ਖੁੱਲੀਆਂ ਕੜਾਈਆਂ 'ਚ ਇਹ ਤਲੇ ਜਾ ਰਹੇ ਹੈ। ਪਤਾ ਨਹੀਂ ਉਹ ਤੇਲ ਕਿੰਨੀ ਵਾਰੀ ਯੂਜ਼ ਕੀਤਾ ਹੈ, ਕਿੰਨਾ ਮੱਖੀਆਂ ਤੇ ਮੱਛਰ ਉਹਦੇ ਅੰਦਰ ਹੈ। ਇਸ ਵਾਸਤੇ ਸਾਨੂੰ ਅਵੋਇਡ ਕਰਨੇ ਚਾਹੀਦੇ ਆ ਬਾਹਰ ਦੇ ਖਾਣੇ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਘਰ ਹੈਲਦੀ ਸਬਸਟੀਟਿਊਟਸ ਖਾ ਲਈਏ। ਅਗਰ ਤੁਸੀਂ ਘਰ ਦੀ ਅਸੀਂ ਗੱਲ ਕਰੀਏ ਤੇ ਤੁਸੀਂ ਬੇਸਨ ਦਾ ਚੀਲਾ ਘਰ ਬਣਾ ਕੇ ਖਾ ਸਕਦੇ ਹੋ। ਬ੍ਰੈਡ ਦੇ ਉੱਪਰ ਬੇਸਨ ਰੈਪ ਕਰਕੇ ਤੁਸੀਂ ਉਹਨੂੰ ਨਾਨ ਸਟਿਕ ਪੈਨ ਤੇ ਬਣਾ ਕੇ ਖਾ ਸਕਦੇ ਹੋ। ਤੁਸੀਂ ਮਿਲੇਟਸ ਦੇ ਚੀਲੇ ਬਣਾ ਕੇ ਉਹਦੇ ਉੱਪਰ ਤੁਸੀਂ ਆਪਣੀਆਂ ਪੀਜ਼ਾ ਦੀਆਂ ਵੈਜੀਟੇਬਲਸ ਤੇ ਚੀਜ਼ ਪਾ ਕੇ ਉਹਨੂੰ ਬੇਕ ਕਰਕੇ ਆਪਣੀਆਂ ਕ੍ਰੇਵਿੰਗਸ ਪੀਜ਼ਾ ਦੀਆਂ ਖਤਮ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਘਰ ਦੇ ਹੈਲਦੀ ਖਾਣੇ ਖਾਓ। ਇਸ ਤੋਂ ਇਲਾਵਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬਾਹਰ ਦੀਆਂ ਰਾਅ ਸੈਲਡਸ ਨਾ ਖਾਈਏ। ਅਗਰ ਅਸੀਂ ਗੱਲ ਕਰੀਏ, ਅਸੀਂ ਬਾਹਰ ਦੇਖਦੇ ਹਾਂ ਸਟਾਲਸ ਲੱਗੇ ਹੁੰਦੇ ਆ ਜਿੱਥੇ ਫਰੈਸ਼ ਕੱਟ ਫਰੂਟਸ ਪਏ ਹੁੰਦੇ ਆ, ਜਿਵੇਂ ਕਿ ਪਪਾਇਆ ਪਿਆ ਹੈ, ਖੀਰਾ ਪਿਆ ਹੈ, ਮੂਲੀ ਪਈ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸ਼ੱਕਰਕੰਦੀ ਦਾ ਮੌਸਮ ਹੈ, ਉਹ ਉਹਨਾਂ ਨੇ ਕੱਟ ਕੇ ਰੱਖੀ ਹੁੰਦੀ ਹੈ। ਪਲੀਜ਼ ਰਿਕੁਐਸਟ ਹੈ, ਬਾਹਰ ਦੇ ਪਹਿਲੇ ਦੇ ਕੱਟੇ ਹੋਏ ਫਰੂਟਸ ਨਾ ਖਾਓ, ਇਹ ਬਹੁਤ ਅਨਹਾਈਜੀਨਿਕ ਹੈ। ਕੋਸ਼ਿਸ਼ ਕਰੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਕੁਕਡ ਫੂਡਸ ਖਾਓ। ਜਿੰਨੇ ਵੀ ਪੱਕੇ ਹੋਏ ਫੂਡਸ ਖਾਓਗੇ, ਉਨੀ ਘੱਟ ਇਨਫੈਕਸ਼ਨ ਦਾ ਡਰ ਹੋਏਗਾ। ਜਿੰਨੇ ਤੁਸੀਂ ਕੱਚੇ ਫੂਡ ਜ਼ਿਆਦਾ ਖਾਓਗੇ, ਤੁਹਾਨੂੰ ਇਨਫੈਕਸ਼ਨ ਦਾ ਡਰ ਜ਼ਿਆਦਾ ਰਹੇਗਾ। ਨੈਕਸਟ ਪੁਆਇੰਟ is ਕਿ ਅਸੀਂ ਬਾਹਰ ਅਗਰ ਜਾ ਰਹੇ ਹਾਂ, ਅਸੀਂ ਉੱਥੇ ਫਰੈਸ਼ ਫਰੂਟ ਜੂਸਸ ਲੈ ਰਹੇ ਹਾਂ, ਅਸੀਂ ਸੋਚ ਰਹੇ ਹਾਂ ਹੈਲਦੀ ਹੈ, ਜਾਂ ਮਿਲਕ ਸ਼ੇਕ ਪੀ ਰਹੇ ਹਾਂ ਜਾਂ ਕਾਰਬੋਨੇਟਿਡ ਡਰਿੰਕਸ ਲੈ ਰਹੇ ਹਾਂ, ਉਹ ਵੀ ਸਾਡੀ ਸਿਹਤ ਵਾਸਤੇ ਬਹੁਤ ਨੁਕਸਾਨਦੇਹ ਹੈ ਬਾਰਿਸ਼ ਦੇ ਮੌਸਮ 'ਚ ਸਪੈਸ਼ਲੀ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਘਰ ਹਰਬਲ ਟੀਜ਼ ਬਣਾ ਕੇ ਪੀਏ, ਗ੍ਰੀਨ ਟੀ ਲਈਏ, ਘਰ ਅਸੀਂ ਕਾੜਾ ਬਣਾ ਲਈਏ। ਜਿਵੇਂ ਕਿ ਅਸੀਂ ਗੱਲ ਕਰੀਏ, ਤੁਲਸੀ ਤੇ ਅਦਰਕ ਪਾ ਕੇ ਅਸੀਂ ਕਾੜਾ ਬਣਾ ਸਕਦੇ ਹਾਂ, ਉਹ ਪੀਏ, ਉਹ ਸਾਡੀ ਇਮਿਊਨਿਟੀ ਨੂੰ ਬੂਸਟ ਕਰੇਗਾ। ਅਸੀਂ ਆਪਣੀ ਡਾਈਟ ਦੇ ਵਿੱਚ ਕਿਤੇ ਕਿਤੇ ਗਾਰਲਿਕ ਜ਼ਰੂਰ ਐਡ ਕਰੀਏ, ਲਸਣ ਦੀ ਅਸੀਂ ਗੱਲ ਕਰ ਰਹੇ ਹਾਂ, ਉਹਦੇ ਨਾਲ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ। ਤੁਸੀਂ ਦੇਖੋਗੇ, ਅਗਰ ਤੁਸੀਂ ਛੋਟੇ ਛੋਟੇ ਚੇਂਜਸ ਕਰੋਗੇ ਤਾਂ ਤੁਸੀਂ ਬਰਸਾਤ ਦੇ ਮੌਸਮ 'ਚ ਇਨਫੈਕਸ਼ਨ ਤੋਂ ਬਚ ਪਾਓਗੇ।